ਸਤਿ ਸ੍ਰੀ ਅਕਾਲ ਫਰੈਂਡਸ, ਮੇਰੇ YouTube channel kitchen Queen ਤੇ ਆਪ ਸਭ ਦਾ ਸਵਾਗਤ ਹੈ। ਉਮੀਦ ਹੈ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਕਲਿੱਪਸ ਦੇਖ ਕੇ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅੱਜ ਮੈਂ ਤੁਹਾਨੂੰ ਮੱਕੀ ਦੀ ਰੋਟੀ ਬਣਾਉਣ ਦੇ ਤਿੰਨ ਤਰੀਕੇ ਦੱਸਾਂਗੀ। ਇਹਨਾਂ ਤਿੰਨ ਤਰੀਕਿਆਂ ਦੇ ਨਾਲ ਤੁਹਾਨੂੰ ਜਿਹੜੇ ਵੀ ਤਰੀਕੇ ਦੇ ਨਾਲ ਰੋਟੀ ਬਣਾਉਣੀ ਸੌਖੀ ਲੱਗਦੀ ਹੈ, ਤੁਸੀਂ ਉਸ ਤਰੀਕੇ ਦੇ ਨਾਲ ਬਣਾ ਸਕਦੇ ਹੋ। ਹੁਣ ਆਪਾਂ ਇੱਥੇ ਆਟਾ ਲਵਾਂਗੇ ਤੇ ਇੱਕ ਕੌਲੀ ਮੈਂ ਇੱਥੇ ਕਣਕ ਦੇ ਆਟੇ ਦੀ ਲਈ ਆ ਤੇ ਇੱਕ ਕੌਲੀ ਮੈਂ ਇੱਥੇ ਮੱਕੀ ਦੇ ਆਟੇ ਦੀ ਲਈ ਆ। ਆਟਾ ਆਪਾਂ ਨੇ ਦੋਨੇ ਬਰਾਬਰ ਬਰਾਬਰ ਮਾਤਰਾ 'ਚ ਲੈਣਾ ਆ ਤੇ ਇੱਥੇ ਮੈਂ ਹਲਕਾ ਗੁਨਗੁਨਾ ਪਾਣੀ ਲਿਆ ਆ, ਜ਼ਿਆਦਾ ਪਾਣੀ ਆਪਾਂ ਗਰਮ ਨਹੀਂ ਲੈਣਾ। ਹੁਣ ਆਪਾਂ ਤੁਹਾਨੂੰ ਆਟਾ ਗੁੰਨ ਕੇ ਦਿਖਾਉਂਦੇ ਆ। ਇੱਥੇ ਮੈਂ ਇੱਕ ਪਰਾਂਤ ਲੈ ਲਈ ਆ। ਪਹਿਲਾਂ ਆਪਾਂ ਕਣਕ ਦਾ ਆਟਾ ਪਾਵਾਂਗੇ, ਫਿਰ ਆਪਾਂ ਮੱਕੀ ਦਾ ਆਟਾ ਪਾਵਾਂਗੇ ਇਹਦੇ 'ਚ। ਚੰਗੀ ਤਰੀਕੇ ਨਾਲ ਇਹਨੂੰ ਆਪਾਂ ਮਿਕਸ ਕਰ ਲੈਣਾ। ਜਿਹੜੇ ਵਿਊਵਰ ਨੂੰ ਮੱਕੀ ਦੀ ਰੋਟੀ ਬਣਾਉਣੀ ਔਖੀ ਲੱਗਦੀ ਆ, ਉਹ ਇਸ ਤਰੀਕੇ ਦੇ ਨਾਲ ਜ਼ਰੂਰ ਟਰਾਈ ਕਰਕੇ ਦੇਖ ਸਕਦੇ ਨੇ। ਬਹੁਤ ਸੌਖੇ ਤਰੀਕੇ ਦੇ ਨਾਲ ਇਹ ਬਣ ਜਾਂਦੀ ਆ। ਥੋੜ੍ਹਾ ਥੋੜ੍ਹਾ ਕਰਕੇ ਆਪਾਂ ਪਾਣੀ ਪਾਵਾਂਗੇ। ਪਲੀਜ਼ ਮੇਰੇ ਚੈਨਲ ਤੇ ਜੇ ਤੁਸੀਂ ਨਵੇਂ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੀ ਬੈਲ ਨੂੰ ਪ੍ਰੈਸ ਜ਼ਰੂਰ ਕਰਿਓ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਸੇ ਤਰ੍ਹਾਂ ਆਟੇ ਨੂੰ ਗੁੰਨ ਲੈਣਾ। ਇਸੇ ਪ੍ਰਕਾਰ ਤੁਸੀਂ ਮੱਕੀ ਦੇ ਨਿਰੇ ਆਟੇ ਦੀ ਵੀ ਰੋਟੀ ਬਣਾ ਸਕਦੇ ਹੋ। ਵੀਡੀਓ ਪਲੀਜ਼ ਸਕਿਪ ਨਾ ਕਰਿਓ ਤੇ ਵੀਡੀਓ ਨੂੰ ਪੂਰਾ ਦੇਖਿਓ। ਹੁਣ ਆਪਾਂ ਸੌਫਟ ਡੋ ਬਣਾ ਲਿਆ ਹੈ ਆਟੇ ਦਾ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਨਾਲ ਹੱਥਾਂ ਨਾਲ ਗੁੰਨ-ਗੁੰਨ ਕੇ ਮੁਲਾਇਮ ਕਰ ਲੈਣਾ ਤਾਂ ਜੋ ਰੋਟੀ ਆਪਣੀ ਬਣਾਉਂਦੇ ਸਮੇਂ ਟੁੱਟੇ ਨਾ। ਹੁਣ ਆਪਣਾ ਡੋ ਆ ਜਿਹੜਾ ਤਿਆਰ ਆ ਰੋਟੀ ਬਣਾਉਣ ਲਈ। 2 ਮਿੰਟ ਆਪਾਂ ਇਹਨੂੰ ਢੱਕ ਕੇ ਰੱਖਾਂਗੇ। ਹੁਣ ਮੈਂ ਤੁਹਾਨੂੰ ਪਹਿਲਾ ਤਰੀਕਾ ਦੱਸਦੀ ਹਾਂ ਰੋਟੀ ਬਣਾਉਣ ਦਾ। ਇੱਥੇ ਤੁਸੀਂ ਰੋਟੀ ਜੇ ਮੋਟੀ ਖਾਂਦੇ ਹੋ ਤਾਂ ਵੱਡਾ ਪੇੜਾ ਲੈ ਲਓ ਥੋੜ੍ਹਾ ਜਿਹਾ, ਜੇ ਤੁਸੀਂ ਪਤਲੀ ਰੋਟੀ ਖਾਂਦੇ ਹੋ ਤਾਂ ਤੁਸੀਂ ਥੋੜ੍ਹਾ ਜਿਹਾ ਘੱਟ ਪੇੜਾ ਲੈ ਲਓ। ਮੈਂ ਇੱਥੇ ਮੀਡੀਅਮ ਸਾਈਜ਼ ਦਾ ਪੇੜਾ ਲਿਆ ਤੇ ਇਹਦੇ ਦੋਨੇ ਸਾਈਡ ਆਪਾਂ ਘਿਓ ਲਾਵਾਂਗੇ। ਪਹਿਲੇ ਤਰੀਕੇ ਵਿੱਚ ਮੈਂ ਤੁਹਾਨੂੰ ਦੱਸਾਂਗੀ, ਜਿੱਦਾਂ ਇੱਕ ਪੋਲੀਥੀਨ ਲੈ ਲੈਣਾ, ਉਹਦੇ ਉੱਤੇ ਆਪਾਂ ਪੇੜੇ ਨੂੰ ਰੱਖਣਾ ਤੇ ਉੱਪਰੋਂ ਹਲਕਾ ਹਲਕਾ ਇਹਨੂੰ ਰੱਖ ਕੇ ਘੁਮਾਈ ਜਾਣਾ। ਇਹਦੇ ਨਾਲ ਰੋਟੀ ਆ ਜਿਹੜੀ ਬਹੁਤ ਜਲਦੀ ਬਣ ਕੇ ਤਿਆਰ ਹੁੰਦੀ ਆ। ਤੁਸੀਂ ਦੇਖ ਸਕਦੇ ਹੋ।
ਇਸ ਪ੍ਰਕਾਰ ਤੁਸੀਂ ਸਾਰੀਆਂ ਰੋਟੀਆਂ ਬਣਾ ਸਕਦੇ ਹੋ। ਪੋਲੀਥੀਨ ਨੂੰ ਤੁਸੀਂ ਹਲਕਾ ਜਿਹਾ ਦੱਬ ਕੇ ਰੋਟੀ ਨੂੰ ਚੱਕ ਲੈਣਾ, ਬਿਲਕੁਲ ਇਹ ਨੀਚੇ ਨਹੀਂ ਚਿਪਕੇਗੀ। ਹੁਣ ਆਪਾਂ ਰੋਟੀ ਨੂੰ ਪਕਾ ਲਵਾਂਗੇ। ਇੱਥੇ ਮੈਂ ਤਵੇ ਦੇ ਉੱਤੇ ਥੋੜ੍ਹਾ ਜਿਹਾ ਘਿਓ ਲਾਇਆ ਤਾਂ ਜੋ ਆਪਣੀ ਰੋਟੀ ਆ ਉਹ ਥੱਲੇ ਨਾ ਚਿਪਕ ਸਕੇ। ਮੱਕੀ ਦੀ ਰੋਟੀ ਨੂੰ ਤੁਸੀਂ ਨੇ ਬਿਲਕੁਲ ਲੋ ਫਲੇਮ ਦੇ ਉੱਤੇ ਪਕਾਉਣਾ ਹੈ ਤਾਂ ਜੋ ਇਹ ਚੰਗੀ ਤਰੀਕੇ ਨਾਲ ਅੰਦਰੋਂ ਪੱਕ ਜਾਵੇ ਤੇ ਵਿੱਚੋਂ ਕੱਚੀ ਨਾ ਰਵੇ। ਪਹਿਲੀ ਰੋਟੀ ਆਪਣੀ ਬਣ ਕੇ ਤਿਆਰ ਆ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਰੋਟੀ ਆਪਣੀ ਜਿਹੜੀ ਬਣੀ ਆ, ਬਿਲਕੁਲ ਕੱਚੀ ਨਹੀਂ ਹੈਗੀ। ਹੁਣ ਆਪਾਂ ਤੁਹਾਨੂੰ ਦੂਸਰੇ ਤਰੀਕੇ ਦੇ ਨਾਲ ਦੱਸਦੇ ਹਾਂ। ਪਹਿਲੇ ਟਾਈਮ ਵਿੱਚ ਪੁਰਾਣੇ ਜਿਹੜੇ ਬਜ਼ੁਰਗ ਹੁੰਦੇ ਸੀ, ਉਹ ਹੱਥ ਦੇ ਉੱਤੇ ਪਾਣੀ ਲਾ ਕੇ ਇੱਦਾਂ ਹਥੇਲੀ ਦੇ ਵਿੱਚ ਰੱਖ ਕੇ ਪੇੜੇ ਨੂੰ ਤਾਂ ਉਹ ਰੋਟੀ ਨੂੰ ਵੇਲ ਲੈਂਦੇ ਸੀ, ਥੱਪ ਲੈਂਦੇ ਸੀ ਕਹਿ ਦਿੰਦੇ ਸੀ ਪਹਿਲਾਂ। ਅਤੇ ਇੱਦਾਂ ਆਪਾਂ ਹਥੇਲੀ ਦੇ ਉੱਤੇ ਰੱਖ ਕੇ ਰੋਟੀ ਨੂੰ ਆਪਾਂ ਨੇ ਵਧਾ ਲੈਣਾ ਹੈ। ਇਸ ਤਰੀਕੇ ਦੇ ਨਾਲ ਵੀ ਰੋਟੀ ਆ ਬਹੁਤ ਗੋਲ ਬਣ ਕੇ ਤਿਆਰ ਹੁੰਦੀ ਆ ਅਤੇ ਬਿਲਕੁਲ ਨਹੀਂ ਤਿੜਦੀ ਵਿੱਚੋਂ। ਜੇਕਰ ਤੁਹਾਨੂੰ ਇਸ ਤਰੀਕੇ ਦੇ ਨਾਲ ਰੋਟੀ ਵਧਾਉਣ 'ਚ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਹੱਥਾਂ ਦੇ ਉੱਤੇ ਥੋੜ੍ਹਾ ਜਿਹਾ ਘਿਓ ਲਗਾ ਲਓ ਅਤੇ ਘਿਓ ਲਗਾ ਕੇ ਤੁਸੀਂ ਰੋਟੀ ਨੂੰ ਵਧਾ ਸਕਦੇ ਹੋ। ਮਿੱਸੀ ਰੋਟੀ ਤੇ ਨਿਰੇ ਮੱਕੀ ਦੇ ਆਟੇ ਦੀ ਰੋਟੀ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਆਪਾਂ ਕਿਸੇ ਦਿਨ ਤੁਹਾਨੂੰ ਨਿਰੇ ਮੱਕੀ ਦੇ ਆਟੇ ਦੀ ਰੋਟੀ ਹੈ ਜਿਹੜੀ ਉਹ ਵੀ ਬਣਾਉਣਾ ਸਿਖਾਵਾਂਗੇ। ਇਹਨਾਂ ਤਿੰਨ ਤਰੀਕਿਆਂ ਦੇ ਵਿੱਚੋਂ ਤੁਹਾਨੂੰ ਜਿਹੜਾ ਵੀ ਤਰੀਕਾ ਵਧੀਆ ਲੱਗਿਆ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜੇ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ। ਇਸੇ ਪ੍ਰਕਾਰ ਆਪਾਂ ਤੀਸਰਾ ਤਰੀਕਾ ਤੁਹਾਨੂੰ ਦੱਸਦੇ ਹਾਂ। ਤੀਸਰੇ ਤਰੀਕੇ ਵਿੱਚ ਤੁਸੀਂ ਪੇੜਾ ਕਰਕੇ ਥੋੜ੍ਹਾ ਜਿਹਾ ਕਣਕ ਦਾ ਆਟਾ ਲਗਾ ਕੇ ਇਹਦੇ 'ਤੇ ਨਾਰਮਲ ਰੋਟੀ ਦੀ ਤਰ੍ਹਾਂ ਇਹਨੂੰ ਤੁਸੀਂ ਵੇਲ ਸਕਦੇ ਹੋ। ਇਸ ਤਰੀਕੇ ਦੇ ਨਾਲ ਵੀ ਰੋਟੀ ਬਹੁਤ ਜ਼ਿਆਦਾ ਸੌਫਟ ਬਣਦੀ ਆ ਅਤੇ ਬਹੁਤ ਜਲਦੀ ਬਣ ਕੇ ਤਿਆਰ ਹੁੰਦੀ ਆ। ਹੁਣ ਆਪਾਂ ਇਸ ਨੂੰ ਵੀ ਸੇਕ ਲਵਾਂਗੇ। ਸਰਦੀਆਂ ਦੇ ਵਿੱਚ ਸਾਗ ਦੇ ਨਾਲ ਮੱਕੀ ਦੀ ਰੋਟੀ ਹੋਵੇ ਤਾਂ ਖਾਣ ਵਿੱਚ ਬਹੁਤ ਜ਼ਿਆਦਾ ਟੇਸਟੀ ਲੱਗਦੀ ਆ। ਰੋਟੀ ਬਹੁਤ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਈ ਆ। ਅਸੀਂ ਅੱਜ ਘਰ ਦੇ ਵਿੱਚ ਸਾਗ ਬਣਾਇਆ ਸੀ ਅਤੇ ਸਾਗ ਦੇ ਨਾਲ ਆਪਾਂ ਰੋਟੀ ਨੂੰ ਮੱਕੀ ਦੀ ਨੂੰ ਸਰਵ ਕਰਾਂਗੇ। ਤੁਸੀਂ ਵੀ ਘਰ ਦੇ ਵਿੱਚ ਇਸ ਤਰੀਕੇ ਨਾਲ ਮੱਕੀ ਦੀ ਰੋਟੀ ਬਣਾ ਕੇ ਜ਼ਰੂਰ ਵੇਖਿਓ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।